ਪੰਜਾਬੀ ਅਤੇ ਪ੍ਰਵਾਸੀ ਜਥੇਬੰਦੀਆਂ ਨੇ ਕੀਤੀ ਸਾਂਝੀ ਮੀਟਿੰਗ। ਜ਼ਿਲ੍ਹਾ Shaheed Bhagat Singh Nagar Nawanshahr ਦੇ ਬਾਰਾਦਰੀ ਬਾਗ ਵਿਖੇ ਪੰਜਾਬੀ ਅਤੇ ਪ੍ਰਵਾਸੀ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਉਹਨਾਂ ਲੋਕਾਂ ਨੂੰ ਇਹੀ ਕਿਹਾ ਹੈ ਕਿ ਨਫ਼ਰਤੀ ਅੱਗ ਭੜਕਾਉਣ ਵਾਲੀਆਂ ਤਾਕਤਾਂ ਤੋਂ ਸੁਚੇਤ ਰਹਿਣ ਦਾ ਸੱਦਾ ਵੀ ਦਿੱਤਾ ਗਿਆ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ।
ਕੰਟਰੈਕਟਰ ਆ ਜਿਹੜੇ ਲੈ ਕੇ ਆਉਂਦੇ ਆ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ। ਹਾਲਾਂਕਿ ਉਸ ਐਕਟ ਦੇ ਤਹਿਤ ਤਾਂ ਮਜ਼ਦੂਰ ਦੇ ਆਉਣ ਜਾਣ ਦਾ ਕਿਰਾਇਆ ਵੀ ਉਹਨਾਂ ਨੇ ਦੇਣਾ ਹੁੰਦਾ, ਉਹਨਾਂ ਦੀ ਸਮਾਜਿਕ ਸੁਰੱਖਿਆ ਦਾ ਵੀ ਉਹਨਾਂ ਨੇ ਪ੍ਰਬੰਧ ਕਰਨਾ ਹੁੰਦਾ, ਰਹਿਣ ਦਾ ਪ੍ਰਬੰਧ ਕਰਨਾ ਹੁੰਦਾ। ਇਹ ਕੁਛ ਵੀ ਲਾਗੂ ਨਹੀਂ ਹੁੰਦਾ। ਇਹ ਤਾਂ ਬੇਬਸ ਮਜ਼ਦੂਰ ਹੈ ਜਿਹੜੇ ਦੇਸ਼ ਦੀ ਅਨਈਵਨ ਜਿਹੜੀ ਡਿਵੈਲਪਮੈਂਟ ਹੈ, ਉਹਦੀ ਵਜ੍ਹਾ ਕਰਕੇ ਪ੍ਰਵਾਸ ਕਰ ਰਹੇ ਆ। ਜੇ ਬਿਹਾਰ ਪਛੜਿਆ ਹੋਇਆ ਹੈ ਜਾਂ ਬਹੁਤ ਸਾਰੇ ਸੂਬੇ ਪਛੜੇ ਹੋਏ ਆ, ਤਾਂ ਪ੍ਰਵਾਸ ਦੀ ਇੱਕ ਸੁਭਾਅ ਹੁੰਦਾ ਹੈ ਕਿ ਉਹ ਵਿਕਸਿਤ ਸੂਬਿਆਂ ਵੱਲ ਨੂੰ ਚਲੇ ਜਾਂਦਾ ਹੈ। ਇਸੇ ਕਰਕੇ 1960 ਤੋਂ ਬਾਅਦ ਹੀ ਪ੍ਰਵਾਸੀ ਜ਼ਿਆਦਾ ਆਉਣੇ ਸ਼ੁਰੂ ਹੋਏ, ਜਦੋਂ ਗ੍ਰੀਨ ਰੈਵੋਲਿਊਸ਼ਨ ਜਿਹੜਾ ਸਾਡੇ ਪੰਜਾਬ ਦੇ ਵਿੱਚ ਹੋਇਆ, ਐਗਰੀਕਲਚਰ ਜਿਹੜੇ ਮੈਕਨਾਈਜੇਸ਼ਨ ਹੋਈ ਹੈ, ਤਾਂ ਲੇਬਰ ਦੀ ਜ਼ਰੂਰਤ ਜਿਹੜੀ ਵਧੀ ਹੈ, ਉਹ ਤੋਂ ਬਾਅਦ ਹੀ ਜਿਹੜਾ ਪ੍ਰਵਾਸੀ ਆਉਣੇ ਸ਼ੁਰੂ ਹੋਏ ਆ। ਝੋਨੇ ਦੀ ਲਵਾਈ ਜਿਹੜੀ ਵਧੀ ਹੈ, ਨਹੀਂ ਤਾਂ ਪਹਿਲਾਂ ਮੱਕੀ ਹੁੰਦੀ ਸੀ, ਆਪੇ ਲੋਕ ਕੱਢ ਲੈਂਦੇ ਹੁੰਦੇ ਸੀ। ਕੌਣ ਝੋਨਾ ਲਾਉਂਦਾ ਸੀ? ਝੋਨਾ ਲਾਉਣ ਦੀ ਟੈਕਨੀਕ ਐਕਚੁਅਲੀ ਜੋ ਪ੍ਰਵਾਸੀਆਂ ਕੋਲ ਹੈ ਤੇ ਉਹ ਪੰਜਾਬੀਆਂ ਕੋਲ ਨਹੀਂ ਹੈ। ਨਾ ਪੰਜਾਬੀ ਓਨੇ ਜਿਹੜੇ ਸੰਗਠਿਤ ਹੈ, ਗਰੁੱਪ ਹੈ ਪੰਜਾਬੀਆਂ ਕੋਲ ਮਜ਼ਦੂਰਾਂ ਦੇ, ਜਿਹੜੇ ਇਹ ਕੰਮ ਕਰ ਸਕਣ। ਉਸ ਮਜਬੂਰੀ ਚੋਂ ਜਿਹੜਾ ਉਹ ਇੱਥੇ ਆਏ ਆ, ਗਰੀਬੀ ਚੋਂ ਆਏ ਆ, ਬੇਰੁਜ਼ਗਾਰੀ ਚੋਂ ਆਏ ਆ, ਉਹਦੇ ਕਾਰਨ ਹੁੰਦੇ ਆ ਪ੍ਰਵਾਸ ਦੇ। ਅਸੀਂ ਉਹਨਾਂ ਨੂੰ ਰੋਕ ਹੀ ਨਹੀਂ ਸਕਦੇ। ਅਸੀਂ ਉਹ ਇਸ ਖਿੱਤੇ 'ਚ ਆ ਗਏ ਆ ਤੇ ਅਸੀਂ ਜਿਹੜੇ ਸਭ ਤੋਂ ਵੱਧ ਵਿਕਸਿਤ ਖਿੱਤੇ ਆ, ਅਸੀਂ ਬਾਹਰਲੇ ਮੁਲਕ ਜਿਹੜੇ ਆ ਉਹਨਾਂ ਨੂੰ ਜਾਂਦੇ ਆ, ਲੀਗਲੀ ਵੀ ਜਾਂਦੇ ਆ, ਇਲੀਗਲੀ ਵੀ ਜਾਂਦੇ ਆ, ਕੰਧਾਂ ਟੱਪ ਕੇ ਵੀ ਜਾਂਦੇ ਆ, ਜੰਗਲਾਂ ਚੋਂ ਲੰਘ ਕੇ ਵੀ ਜਾਂਦੇ ਆ, ਕਿਉਂਕਿ ਸਾਨੂੰ ਉਹ ਲੱਗਦਾ ਹੈ ਕਿ ਉਹ ਵੱਧ ਵਿਕਸਿਤ ਹੈ, ਉੱਥੇ ਸਾਡੀ ਜ਼ਿੰਦਗੀ ਵਧੀਆ ਜਿਹੜੀ ਉਹ ਗੁਜ਼ਰ ਸਕਦੀ ਹੈ। ਅਸੀਂ ਸਾਰੇ ਹੀ ਹੱਦਾਂ ਬੰਦੇ ਟੱਪ ਕੇ ਉੱਥੇ ਸੈੱਟ ਹੋਣ ਦੀ ਜਿਹੜੇ ਯਤਨ ਹੈ ਉਹ ਕਰਦੇ ਹਾਂ।
ਇਸ ਵੇਲੇ ਜੋ
ਉਹ ਇਹ ਬਹੁਤ ਖਰੂਦੀ ਟੋਲਾ ਜਿਹੜਾ ਪ੍ਰਵਾਸ ਦੀਆਂ ਮੁਸ਼ਕਲਾਂ ਨੂੰ ਨਹੀਂ ਸਮਝਦਾ, ਜਿਹੜਾ ਪ੍ਰਵਾਸ ਦੇ ਕਾਰਨਾਂ ਨੂੰ ਜਿਹੜਾ ਉਹ ਵੀ ਨਹੀਂ ਸਮਝਦਾ, ਜਿਹੜਾ ਇਸ ਸੂਬੇ ਦੇ ਵਿੱਚ ਜਿਹੜਾ ਗੜਬੜ ਪੈਦਾ ਕਰਨੀ ਚਾਹੁੰਦਾ ਹੈ। ਜੇ ਪ੍ਰੈਕਟੀਕਲੀ ਦੇਖੀਏ ਤਾਂ ਜਿੰਨੀ ਸਾਡੀ ਇੰਡਸਟਰੀ ਹੈ, ਪ੍ਰਵਾਸੀਆਂ ਤੋਂ ਬਿਨਾਂ ਚੱਲ ਹੀ ਨਹੀਂ ਸਕਦੀ। ਸਾਡੇ 70-75 ਭੱਠੇ ਆ ਨਵੇਂ ਸ਼ਹਿਰ 'ਚ, ਉਹਦੀ ਸਾਰੀ ਲੇਬਰ ਪ੍ਰਵਾਸੀ ਹੈ। ਇੰਡਸਟਰੀ 'ਚ ਸਾਰੀ ਲੇਬਰ ਪ੍ਰਵਾਸੀ ਹੈ, ਐਗਰੀਕਲਚਰ ਸਾਰੀ ਲੇਬਰ ਪ੍ਰਵਾਸੀ ਹੈ। ਆੜ੍ਹਤੀਆਂ ਦੇ ਜਿਹੜੇ ਹੜਾਟ ਨਿਕਲੇ ਪਏ ਆ, ਲੇਬਰ ਉੱਧਰੋਂ ਚੜ੍ਹ ਨਹੀਂ ਰਹੀ, ਆ ਨਹੀਂ ਰਹੀ ਮੰਡੀਆਂ ਦੇ ਵਿੱਚ ਲੇਬਰ। ਸਬਜ਼ੀ ਮੰਡੀਆਂ ਦੇ ਵਿੱਚ ਜਿਹੜਾ ਉਹ ਪ੍ਰਵਾਸੀ ਕੰਮ ਕਰਦੇ। ਅਸਲ 'ਚ ਇਹਦਾ ਕਾਰਨ ਇਹ ਹੁੰਦਾ ਵੀ ਜਿਹੜੇ ਖਿੱਤੇ ਵਿਕਸਿਤ ਹੋ ਜਾਂਦੇ ਆ, ਉੱਥੇ ਦੀ ਜਿਹੜੀ ਸਥਾਨਕ ਲੇਬਰ ਹੈ, ਉਹ ਜਿਹੜੇ ਕੁਛ ਉੱਦਾਂ ਦੇ ਕੰਮ ਹੁੰਦੇ ਆ ਜਿਹੜੇ ਕਰਨਾ ਨਹੀਂ ਚਾਹੁੰਦੇ। ਕਬਾੜ ਦਾ ਕੰਮ ਹੈ, ਕੌਣ ਕਰਨਾ ਚਾਹੁੰਦਾ ਸਾਡੇ ਚੋਂ? ਰੇਹੜੀ ਲਾਉਣ ਦਾ ਕੰਮ ਹੈ, ਕੋਈ ਨਹੀਂ ਕਰਨਾ ਚਾਹੁੰਦਾ। ਜੇ ਕੋਈ ਕਰਨਾ ਚਾਹੁੰਦੇ ਆ ਪੰਜਾਬੀ ਦੱਸੇ, ਅਸੀਂ ਰੇਹੜੀਆਂ ਵੀ ਕੋਲੋਂ ਬਣਾ ਕੇ ਦੇ ਦਾਂਗੇ ਵੀ ਆਓ ਤੁਸੀਂ ਇੱਥੇ ਲਾਓ। ਕਿਉਂਕਿ ਇਹਨਾਂ ਨੇ ਆਪਣਾ ਕਿੱਤਾ ਬਦਲ ਲਿਆ। ਇਹਨਾਂ ਚੋਂ ਬਹੁਤੇ ਕੰਸਟਰਕਸ਼ਨ ਚਲੇ ਗਏ ਜਾਂ ਬਹੁਤੇ ਦੁਬਈ ਚਲੇ ਗਏ, ਛੋਟੇ ਛੋਟੇ ਮੁਲਕਾਂ ਨੂੰ ਚਲੇ ਗਏ ਜਾਂ ਬਾਹਰਲੇ ਮੁਲਕਾਂ ਨੂੰ ਚਲੇ ਗਏ। ਇਸ ਕਰਕੇ ਲੇਬਰ ਦੀ ਕਮੀ ਹੈ ਜਿਹੜੀ ਉਹਨਾਂ ਰਾਹੀਂ ਪੂਰੀ ਹੋ ਰਹੀ ਹੈ। ਸਰਕਾਰਾਂ ਦਾ ਤਾਂ ਦੇਖੋ ਦੋਸ਼ ਹੈਗਾ ਹੀ ਆ। ਵੈਰੀਫਿਕੇਸ਼ਨ ਦਾ ਕਿਸੇ ਪ੍ਰਵਾਸੀ ਨੇ ਕਦੀ ਨਹੀਂ ਕਿਹਾ ਕਿ ਮੇਰੀ ਵੈਰੀਫਿਕੇਸ਼ਨ ਨਾ ਕਰੋ। ਨਾ ਵੈਰੀਫਿਕੇਸ਼ਨ ਹੀ ਇਕੱਲੀ ਸਮੱਸਿਆ ਹੈ। ਕ੍ਰਾਈਮ ਇਕੱਲੇ ਪ੍ਰਵਾਸੀ ਵੀ ਨਹੀਂ ਕਰਦੇ ਕ੍ਰਾਈਮ। ਹੁਣ ਪੰਜਾਬ 'ਚ ਇੱਥੇ ਮਾਲਵੇ 'ਚ ਇੱਕ ਬੱਚੇ ਦਾ ਤਿੰਨ ਪੰਜਾਬੀਆਂ ਨੇ ਦੁਕਰਮ ਕੀਤਾ, ਉਹ ਗੱਲ ਨਹੀਂ ਹੋਈ। ਇਹ ਜਾਣ ਬੁੱਝ ਕੇ ਕੁਛ ਲੋਕ ਜਿਹੜਾ ਹੈ ਇਹ ਉਭਾਰ ਰਹੇ ਇਹਨਾਂ ਚੀਜ਼ਾਂ ਨੂੰ। ਇਹ ਉਹ ਨਹੀਂ ਉਭਾਰਨਾ ਚਾਹੀਦਾ। ਕ੍ਰਾਈਮ ਇੱਕ ਕਰਦਾ ਹੈ, ਉਹਨੂੰ ਉਹਦੀ ਸਜ਼ਾ ਮਿਲੇ। ਹੁਣ ਜੇ ਬੇਅੰਤ ਸਿੰਘ, ਸਤਵੰਤ ਸਿੰਘ ਨੇ ਇੰਦਰਾ ਗਾਂਧੀ ਮਾਰੀ, ਸਾਰੇ ਹੀ ਸਿੱਖਾਂ ਨੂੰ ਗਲਾਂ 'ਚ ਪਾ ਕੇ ਟਾਇਰ ਸਾੜਨਾ ਗਲਤ ਸੀ, ਅੱਜ ਵੀ ਗਲਤ ਹੈ। ਤੇ ਪੰਜਾਬ 'ਚ ਇੱਕ ਪ੍ਰਵਾਸੀ ਨੇ ਬੱਚੇ ਨੂੰ ਮਾਰਿਆ, ਪ੍ਰਵਾਸੀਆਂ ਦੇ ਖਿਲਾਫ ਮੁਹਿੰਮ ਚਲਾਣੀ ਵੀ ਉਸੇ ਤਰ੍ਹਾਂ ਗਲਤ ਹੈ। ਵਿਦੇਸ਼ਾਂ ਦੇ ਵਿੱਚ ਇੱਕ ਸਾਡਾ ਬੱਚਾ ਆ, ਉਹ ਤੋਂ ਐਕਸੀਡੈਂਟ ਹੋ ਗਿਆ, ਉੱਥੇ ਕੰਪੇਨ ਚਲਾਈ ਗਈ ਵੀ ਜੀ ਸਿੱਖ ਡਰਾਈਵਰਾਂ ਦੇ ਖਿਲਾਫ ਕੰਪੇਨ, ਉਹ ਵੀ ਗਲਤ ਹੈ। ਔਰ ਜਿਹੜੀ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇੱਕ ਮੁਹਿੰਮ ਮਾਈਗ੍ਰੈਂਟ ਦੇ ਚੱਲ ਰਹੀ ਹੈ, ਉਹ ਇਕੱਲੀ ਪੰਜਾਬ 'ਚ ਨਹੀਂ ਹੈ। ਇੰਗਲੈਂਡ ਦੇ ਵਿੱਚ 1 ਲੱਖ ਬੰਦਾ ਜਿਹੜਾ ਇਕੱਠਾ ਹੋਇਆ ਪ੍ਰਵਾਸੀਆਂ ਦੇ ਖਿਲਾਫ, ਅਮਰੀਕਾ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲੀ, ਆਸਟ੍ਰੇਲੀਆ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮੁਜ਼ਾਹਰਾ ਹੋਇਆ। ਉਹਦੇ ਡੀਪ ਕਾਰਨਾਂ ਨੂੰ ਸਾਨੂੰ ਸਮਝਣ ਦੀ ਜ਼ਰੂਰਤ ਹੈ ਕਿ ਇਹ ਕਿਉਂ ਹੋ ਰਿਹਾ। ਉਹ ਮੁਲਕ ਜਿਹੜੇ ਕਹਿੰਦੇ ਅਸੀਂ ਸੱਭਿਅਕ ਤੌਰ ਤੇ ਬਹੁਤ ਵੱਡੇ ਸੱਭਿਅਕ ਮੁਲਕ ਦੇ ਲੋਕ ਹੈ, ਅਸੀਂ ਸੱਭਿਅਤਾ ਦੁਨੀਆ ਨੂੰ ਸਿਖਾਲੀ ਹੈ, ਉਹ ਲੋਕ ਜੇ ਮਾਈਗ੍ਰੈਂਟਸ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹੈ ਤਾਂ ਉਹਦੇ ਕਾਰਨਾਂ ਨੂੰ ਸਮਝਣਾ ਚਾਹੀਦਾ। ਇਹਦੇ ਕਾਰਨ ਜਿਹੜਾ ਸੰਸਾਰ ਸਾਮਰਾਜੀ ਪ੍ਰਬੰਧ ਹੈ ਉਹਦੇ 'ਚ ਪਏ ਆ। ਉਹਨੇ ਅਨਈਵਨ ਡਿਵੈਲਪਮੈਂਟ ਕੀਤੀ ਆ ਔਰ ਜਿਹੜੀ ਵੱਧ ਡਿਵੈਲਪ ਖੇਤਰ ਹੈ ਉਧਰ ਨੂੰ ਲੋਕ ਜਾਂਦੇ ਆ ਤੇ ਉਹ ਕੰਸਨਟ੍ਰੇਸ਼ਨ ਆਫ ਮਨੀ ਹੈ ਜਿਹੜੇ ਉਸ ਸਿਸਟਮ ਦੇ ਵਿੱਚ ਹੋ ਰਹੀ ਹੈ। ਐਲਨ ਮਸਕ ਵਰਗੇ ਮੁਜ਼ਾਹਰੇ ਸ਼ਾਮਲ ਹੁੰਦੇ ਆ। ਤਿੰਨ ਚਾਰ ਮੁਲਕਾਂ ਦੀ ਜਾਇਦਾਦ ਇਕੱਲਾ ਇਕੱਠਾ ਵਰਕ ਕਰਕੇ ਬੈਠਾ ਤੇ ਫਿਰ ਬੇਰੁਜ਼ਗਾਰੀ ਹੋਏਗੀ। ਜੇ ਤੁਸੀਂ ਲੋਕਾਂ ਨੂੰ ਕੰਮ ਹੀ ਨਹੀਂ ਦਿਓਗੇ, ਲੋਕਾਂ ਨੂੰ ਪੈਸਾ ਹੀ ਨਹੀਂ ਦਿਓਗੇ, ਤਾਂ ਉਹਨਾਂ ਦੀ ਖਰੀਦ ਸ਼ਕਤੀ ਨਹੀਂ ਵਧੇਗੀ, ਤਾਂ ਇੰਡਸਟਰੀ ਕਿੱਥੋਂ ਲੱਗੇਗੀ? ਔਰ ਸਾਰੇ ਮੁਲਕਾਂ ਦਾ ਇਹੋ ਹੀ ਹਾਲ ਹੈ। ਉਹਦੀ ਜੜ੍ਹ ਇਸ ਪੂੰਜੀਵਾਦੀ ਸਿਸਟਮ 'ਚ ਹੈ। ਉਹ ਟੋਲਣ ਦੀ, ਲੱਭਣ ਦੀ ਜਿਹੜੀ ਜ਼ਰੂਰਤ ਹੈ, ਉਹਨੂੰ ਬਦਲਣ ਦੀ ਲੋੜ ਹੈ। ਪ੍ਰਵਾਸ ਨੂੰ ਅਸੀਂ ਰੋਕ ਨਹੀਂ ਸਕਦੇ। ਪ੍ਰਵਾਸ ਦਾ ਜਿਹੜਾ ਵੇਗ ਹੈ ਉਹ ਬਹੁਤ ਤੇਜ਼ ਹੁੰਦਾ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ। ਇਹਦੇ ਕਾਰਨ ਬੇਰੁਜ਼ਗਾਰੀ ਵੀ ਆ, ਅਨਇੰਪਲਾਇਮੈਂਟ ਵੀ ਆ, ਅਨਈਵਨ ਡਿਵੈਲਪਮੈਂਟ ਵੀ ਆ ਔਰ ਪੋਲੀਟੀਕਲ ਕਾਰਨ ਵੀ ਆ। ਫਲਸਤੀਨ ਦੇ ਵਿੱਚ ਹੁਣ ਲੋਕਾਂ ਨੂੰ ਮਾਰਿਆ ਜਾ ਰਿਹਾ ਔਰ ਫਲਸਤੀਨ ਦੇ ਲੋਕ ਅਫੜਾ ਦਫੜੀ ਮਚੀ ਹੋਈ ਆ ਕਿ ਕਿੱਧਰ ਨੂੰ ਜਾਣ। ਜਿੱਥੇ ਉਹ ਜਾਣਗੇ ਤਾਂ ਉੱਥੇ ਉਹ ਪ੍ਰਵਾਸੀ ਹੋਣਗੇ।
ਸਾਡੇ ਦੇਸ਼ 47 'ਚ ਕੀ ਹੋਇਆ ਸੀ? 47 'ਚ ਵੰਡ ਹੋਈ ਤੇ ਲੱਖਾਂ ਹੀ ਲੋਕ ਪਾਕਿਸਤਾਨ ਤੋਂ ਇੱਧਰ ਨੂੰ ਆਏ ਤੇ ਲੱਖਾਂ ਹੀ ਲੋਕ ਇੱਧਰੋਂ ਪਾਕਿਸਤਾਨ ਨੂੰ ਗਏ, ਉਹ ਵੀ ਪ੍ਰਵਾਸ ਸੀ। ਖਾਲਿਸਤਾਨੀ ਮੂਵਮੈਂਟ ਦੇ ਦੌਰਾਨ ਬਹੁਤ ਸਾਰੇ ਨੌਜਵਾਨ ਪ੍ਰਵਾਸ ਕਰਕੇ ਚਲੇ ਗਏ। 2002 ਤੋਂ ਬਾਅਦ 1991-92 ਦੀਆਂ ਜਿਹੜੀਆਂ ਨਿਊ ਇਕਨੋਮਿਕਸ ਪਾਲਿਸੀਜ਼ ਆਈਆਂ, ਜਿਹਨੇ ਪ੍ਰਾਈਵੇਟੇਸ਼ਨ ਲੈ ਕੇ ਆਏ, ਜਿਹਨੇ ਨੌਕਰੀਆਂ 'ਚ ਜਿਹੜੀ ਹੈ ਕਮੀ ਲਿਆਂਦੀ, ਪੱਕੀਆਂ ਨੌਕਰੀਆਂ ਖਤਮ ਕੀਤੀਆਂ, ਉਹ ਤੋਂ ਬਾਅਦ ਸਾਡੇ ਬੱਚਿਆਂ ਦੀ ਦੌੜ ਲੱਗੀ ਹੋਈ ਹੈ ਕਿ ਉਹ ਵਿਦੇਸ਼ਾਂ 'ਚ ਜਾ ਕੇ ਸੈੱਟ ਹੋਣ। 2002 ਤੋਂ ਬਾਅਦ ਲਗਾਤਾਰ ਮਾਈਗ੍ਰੇਸ਼ਨ ਜਿਹੜੀ ਹੈ ਉਹ ਹੋ ਰਹੀ ਹੈ। ਸੋ ਇਸ ਕਰਕੇ ਮਾਈਗ੍ਰੇਸ਼ਨ ਨੂੰ ਦੇ ਉਹਦੇ ਰਾਜਨੀਤਿਕ, ਪੋਲੀਟੀਕਲ ਤੇ ਸੱਭਿਆਚਾਰਕ ਤੇ ਧਾਰਮਿਕ ਕਾਰਨਾਂ ਨੂੰ ਸਮਝਣ ਦੀ ਜ਼ਰੂਰਤ ਹੈ, ਨਾ ਕਿ ਗਰੀਬ ਲੋਕ ਜਿਹੜੇ ਮਿਹਨਤ ਕਰਨ ਲਈ ਆਉਂਦੇ ਆ ਉਹਨਾਂ ਦੇ ਖਿਲਾਫ ਤੁਸੀਂ ਡੰਡੇ ਚੱਕ ਕੇ ਹੋ ਜਾਓ। ਇਹ ਨਾ ਸਾਡੇ ਪੰਜਾਬ ਦੇ ਸੁਭਾਅ 'ਚ ਹੈ, ਨਾ ਸਾਡੇ ਹਿਸਟਰੀ 'ਚ ਹੈ, ਨਾ ਸਾਡੇ ਸਿੱਖ ਧਰਮ 'ਚ ਇੱਦਾਂ ਦੀ ਕੋਈ ਲਿਖਿਆ ਹੋਇਆ।